ਕਰੋ ਉਹਨਾਂ ਨੂੰ।
ਤੁਹਾਨੂੰ ਤਾਂ ਮੈਂ ਹੀ ਚੁੱਭਦੀ ਆ ਵੀਰੇ।
ਚੋਬੜੀ ਕਿਉਂ? ਜਾਂ ਚਾਹ ਬਣਾ ਕੇ ਲਿਆ, ਭੁੱਖਣ ਬਾਹ ਤੜਕੇ ਦਾ ਭੌਂਕਦਾ ਫਿਰਦਾ।
ਮੇਰੇ ਤੋਂ ਨਹੀਂ ਬਣਦੀ, ਉਹਨਾਂ ਨੂੰ ਕਹਿ ਲਾ।
ਬਣਦੀ ਕਿਉਂ ਨਹੀਂ ਚਾਹ ਹੁਣ ਤੂੰ ਚੱਲ ਹਾਂ ਤੂੰ ਬਣਾ ਲਿਆ ਫਿਰ, ਚੱਲ ਹੁਣ ਇਹਦਾ ਕੀ ਪਤਾ।
ਚਾਹ ਤਾਂ ਮੈਂ ਬਣਾ ਕੇ ਲਿਆਉਣੀ ਆ। ਮੈਂ ਲਿਆਉਣੀ ਨਾਲ ਨਾਲੇ ਉਹਨਾਂ ਨੂੰ ਕਿਹਾ।
ਓਏ ਹੋਰ ਕੀ ਹੈ, ਮਾੜਾ ਮੋਟਾ ਹੁਣ ਤੁਸੀਂ ਗੱਲ ਖਾਨੇ ਫੜੋ ਤਿੰਨੇ ਚਾਰੀ, ਚੰਗੇ ਰਹੋਗੇ।
ਆਪਣੇ ਕੋਲੇ 16 ਕਿੱਲੇ ਐ, ਫਿਰ ਉਹ 16 ਕਿੱਲੇ ਜ਼ਿਆਦੇ ਨਹੀਂ, 7 ਕਿੱਲੇ ਹੋਰ ਲਾ ਲਓ ਵਿੱਚ। ਜੇ 16 ਉਹ ਆ ਤੇ 7 ਇਹ ਰਲ ਜਾਣਗੇ, ਤੁਹਾਡੇ ਕੋਲੇ 24-25 ਕਿੱਲੇ ਵਾਹਣ ਬਣ ਜੂ। ਆਪਾਂ ਕਿਹਦੇ ਲੈਣ ਦੇ? ਜਿਹੜੇ 5-7 ਕਿੱਲੇ ਠੇਕੇ ਤੇ ਲੈਣੇ, ਇਹ ਛੱਡ ਦਿਓ ਠੇਕੇ ਤੇ ਲੈਣੇ। ਉਹ ਠੇਕਾ ਜਿਹੜਾ ਦਿੰਦੇ ਉਹ ਆਪਣੇ ਕੋਲੇ ਘਰੇ ਰਹਿਣਗੇ, 4 ਦਿਨਾਂ ਨੂੰ ਕੋਠੀਆਂ ਪਾ ਲਓਗੇ। ਤੁਹਾਡਾ ਐ ਹੋ ਜੂ ਬੱਲੇ ਬੱਲੇ ਪਿੰਡ 'ਚ ਵੀ ਹਾਂ ਭਾਈ ਮੁੰਡੇ।
ਅੱਜ ਮੰਮੀ ਨੂੰ ਕੀ ਹੋ ਗਿਆ? ਬੜਾ ਬਦਲਿਆ ਬਦਲਿਆ ਰੂਪ ਆ ਮੰਮੀ ਦਾ। ਕੀ ਚੱਕਰ ਹੈ? ਚੱਲ ਅੱਜ ਮੈਂ ਦਿੱਤਾ ਗਈ ਵੀ ਧੁੱਪੇ ਮੱਚੀ ਜਾਂਦੀ ਹੈ।
ਤਾਂ ਕਿਹੜਾ ਨੋਟ ਮੁੱਕਦੇ, ਇੰਨੇ ਨੋਟ ਆ ਤੇਰੇ 7 ਕਿੱਲਿਆਂ ਦੇ।
ਕੀ ਕਰੀ ਜਾਨਾ ਰਾਜੂ?
ਕਰਨਾ ਕੀ ਆ, ਪੱਠੇ ਪਾ ਕੇ ਹਟਦੇ ਆ ਭਰਾਵਾ।
ਹਾਂ, ਠੀਕ ਹੈ।
ਹੋਰ ਆ ਗਿਆ ਤੂੰ?
ਹੋਰ।
ਕੀ ਬਣਿਆ ਪਲੇਟ ਲੂਟ?
ਓਏ ਮੇਰੀ ਗੱਲ ਸੁਣ, ਤੂੰ ਮੇਰੇ ਕੋਲ ਖੇਤ ਨਹੀਂ ਆਇਆ, ਪਹਿਲੀ ਗੱਲ ਤਾਂ ਹੈ।
ਹਾਂ। ਹੂੰ।
ਯਾਰ ਤੂੰ ਮਾਂ ਨੂੰ ਕੀ ਪੜਤਾ ਜਾਂ ਪੜਾਈ ਜਾਂਦਾ ਗਾ ਹੈ?
ਪੜਤਾ ਮੈਂ ਕਾਹਦੀ ਬਣਾਉਣੀਆਂ ਨੇ।
ਗੱਲ ਕੀ ਹੈ, ਮੈਨੂੰ ਦੱਸ ਤਾਂ ਸਹੀ।
ਗੱਲ ਤਾਂ ਮੈਂ ਤਾਂ ਪਟਵਾਰਖਾਨੇ ਗਿਆ ਸੀ, ਤੈਨੂੰ ਪਤਾ ਸੀ ਲਿਮਟ ਬਣਾਉਣੀ ਆ।
ਹਾਂ ਹਾਂ ਹਾਂ।
ਉੱਥੇ ਇਹਨਾਂ ਦੇ ਸ਼ਰੀਕੇ ਚੋਂ ਸੀ ਸਿਮਰਨ।
ਤੇਰੀ ਭਾਬੀ ਕੇ?
ਹਾਂ, ਮਾੜੇ ਮੋਟੀ ਮਤਲਬ ਵੀ ਜਾਣ ਪਛਾਣ ਸੀ ਉਹ ਬੰਦੇ ਨਾਲ ਮੇਰੀ। ਉਹ ਮੈਨੂੰ ਕਹਿੰਦਾ ਤੂੰ ਕਿਵੇਂ ਇੱਧਰ ਕਿਵੇਂ ਕੰਮ ਫਿਰਦਾ।
ਅੱਛਾ ਅੱਛਾ। ਕਿਤੇ ਨਾਮਾ ਤਾਂ ਨਹੀਂ ਸੀ ਚਾਚਾ ਸਾਡਾ? ਉਹੀ ਸੀਗਾ
ਸ਼ਾਇਦ ਮਤਲਬ ਉਹ ਮੈਂ ਚੰਗੀ ਤਰ੍ਹਾਂ ਨਹੀਂ ਜਾਣਦਾ ਸੀ।
ਗੁਰਨਾਮ ਸਿੰਘ ਨਾਮਾ।
ਹਾਂ, ਤੇ ਉਹ ਮੈਨੂੰ ਕਹਿੰਦਾ, ਮੈਨੂੰ ਪੁੱਤ ਕੇ ਕਹਿੰਦਾ ਕੀ ਕਰਦਾ ਫਿਰਦਾ, ਕਹਿੰਦਾ ਕਿ ਜਿਹੜੇ ਵੀ ਸਾਡੇ ਪਿੰਡ ਦੀ ਕੁੜੀ ਤੁਹਾਡੀ ਵੇਚ ਤੇਰੇ ਭਾਈ ਨੂੰ, ਵੀ ਕਿ ਉਹਨਾਂ ਦੀ ਜ਼ਮੀਨ ਦੇ।
ਹਾਂ ਹਾਂ ਹਾਂ
ਮੈਂ ਕਿਹਾ ਉਹਨਾਂ ਦੀ ਜ਼ਮੀਨ ਦੇ, ਮੈਂ ਤਾਂ ਆਪਦੇ ਕੰਮ ਇਹ।
ਹਾਂ
ਕਹਿੰਦਾ ਤੁਹਾਨੂੰ ਪਤਾ ਨਹੀਂ ਕਿਸੇ ਗੱਲ ਦਾ। ਮੈਂ ਕਿਹਾ ਨਾ ਯਾਰ। ਕਹਿੰਦਾ ਵੀ ਤੇਰੇ ਭਾਈ ਨੂੰ। ਮੈਂ ਕਿਹਾ ਨਾ।
ਹਾਂ।
ਉਹ ਕਹਿੰਦਾ ਉਹਦੇ ਕੋਲ ਤਾਂ 7 ਕਿੱਲੇ ਬਣਦੇ ਨੇ।
ਉਹ ਯਾਰ ਕੌਣ ਦੇ ਸੀ ਗੱਲ ਦੱਸ, ਗੱਲ ਕੀ ਹੈ?
ਮੇਰਾ ਵਿਚਾਰ ਇਹ ਹੈ, ਤੂੰ ਇਹਨੂੰ ਪੁੱਛ ਚੰਗੀ ਤਰ੍ਹਾਂ ਵੀ ਤੇਰੇ ਨਾਲ 7 ਕਿੱਲੇ ਵਾਹਣ, ਜੇ ਇਹਦੇ ਨਾਲ 7 ਕਿੱਲੇ ਵਾਹਣ, ਇਹਦੀ ਮਾਂ ਨੂੰ ਇੱਥੇ ਲਿਆਵਾਂਗੇ।
ਹਾਂ ਹਾਂ।
ਉੱਥੇ ਕੋਈ ਬੁੜੀ ਤੋਂ ਗੂਠਾ ਲਵਾ ਲੂ, ਤੁਹਾਡਾ ਤਾਏ ਚਾਚੇ ਦਾ, ਇਹਦੇ ਦਾ ਕੋਈ ਮਾਮੇ ਭੂਆ ਦਾ ਆ ਕੇ ਗੂਠਾ ਲਵਾ ਲੂ। ਜੇ 7 ਕਿੱਲੇ ਆ ਨਾ, ਹੁਣ ਤੇਰੇ ਹੱਥ 'ਚ ਮੁਰਗੀ ਐ ਤੇ ਉੱਥੇ ਨਾ ਛੱਡ ਤੂੰ।
ਮੈਂ ਤਾਂ ਕਹਿਣਾ ਮਾਂ ਕਾਹਨੂੰ, ਸਾਡੇ ਕੋਲੇ 15 16 ਕਿੱਲੇ ਇਹ ਤਾਂ ਐਵੇਂ ਤਾਂ ਲਾਲਚ ਵਾਲੀ ਗੱਲ ਹੋ ਗਈ ਨਾ, ਕਾਹਨੂੰ ਐਵੇਂ ਕਹਿੰਦੇ ਹੁੰਦੇ ਆ ਨਾ, ਦੂਜੇ ਦੀ ਚੀਜ਼ ਤੇ ਨਿਗਾਹ ਰੱਖੀਏ ਨਾ ਤਾਂ ਰੱਬ ਪਤਾ ਦੇਖਦਾਗਾ। ਕਾਹਨੂੰ ਐਵੇਂ ਹੋਰ ਹੀ ਬਿਪਤਾ ਚ ਪਾਈ ਜਾਂਦੇ ਆ ਸਾਨੂੰ ਐਵੇਂ।
ਦੇ ਤੂੰ ਤਾਂ ਸੁੰਨੇ ਦਾ ਸੁੰਨਾ ਰਹੇਗਾ, ਆ ਕੇ ਦੂਜੇ ਚੀਜ਼ ਤੇ ਨਿਗਾਹ ਰੱਖੀਏ, ਫਿਰ ਚੀਜ਼ ਤੇਰੇ ਜੋਕਰੀ ਆ, ਹੋਰ ਉਹਨਾਂ ਨੇ ਚੀਜ਼ ਕਿਹਨੂੰ ਦੇਣੀ ਆ?
ਮਾਂ ਕਾਹਨੂੰ
ਹੋਰ ਕਿਸੇ ਨੂੰ ਰੋਡਾ ਲਾਤਾ ਨਾ ਉੱਥੇ ਤੁਹਾਨੂੰ ਵੜਨ ਨਹੀਂ ਦੇਣਾ ਤੇ ਇਹ ਤਾਂ ਲੀੜਿਆਂ ਨੂੰ ਤਰਸਿਆ ਕਰੂਗੀ।
ਮੰਨਦਾ ਕਿਹੜਾ ਇਹ ਗੱਲ ਹੈ?
ਵੇ ਤੈਨੂੰ ਮੈਂ ਪਹਿਲਾਂ ਵੀ ਦੱਸ ਕੇ ਹਟੀ ਆਂ ਵੀ ਛੋਟਾ ਗਿਆ ਸੀ ਪਟਵਾਰੀ ਕੋਲੇ, ਉੱਥੇ ਕੋਈ ਬੰਦਾ ਟੱਕਰ ਗਿਆ ਉਹਨੂੰ, ਉਹਨੇ ਇਹਨੂੰ ਦੱਸਤੀ ਸਾਰੀ ਗੱਲਬਾਤ। ਉਹ ਆਂਦਾ ਕਿ ਵੀ ਆਹ।